ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਇੱਕ ਐਸੇ ਵਿਸ਼ੇ ਤੇ ਹੈ ਜੋ ਹਰ ਸਿੱਖ ਪਰਿਵਾਰ, ਹਰ ਪੰਜਾਬੀ ਦੇ ਦਿਲ ਨੂੰ ਛੂਹਣ ਵਾਲੀ ਹੈ। ਇਹ ਗੱਲ ਹੈ ਸਾਡੀ ਭੈਣ ਮਹਿਕ ਬਾਰੇ। ਮੈਂ ਖੁਦ ਮਹਿਕ ਭੈਣ ਦੀਆਂ ਵੀਡੀਓਜ਼ ਦੇਖਦੀ ਹਾਂ। ਉਹ ਬਹੁਤ ਹੀ ਸੁੰਦਰ ਸੋਚ ਵਾਲੀ, ਸਿਆਣੀ ਤੇ ਸੁਲਝੀ ਹੋਈ ਕੁੜੀ ਹੈ। ਅੰਮ੍ਰਿਤਧਾਰੀ ਸਿੱਖ ਪਹਿਰਾਵੇ ਵਿੱਚ ਸਦਾ ਗੁਰਬਾਣੀ ਨਾਲ ਜੁੜੀ ਹੋਈ, ਗੁਰੂ ਘਰ ਲਈ ਅਥਾਹ ਪਿਆਰ ਰੱਖਣ ਵਾਲੀ। ਇਹ ਸਭ ਗੁਣ ਉਸ ਦੀ ਸ਼ਖਸੀਅਤ ਨੂੰ ਖਾਸ ਬਣਾਉਂਦੇ ਹਨ। ਕੁਝ ਮਹੀਨੇ ਪਹਿਲਾਂ ਉਹ ਆਪਣੇ ਪਤੀ ਦੇ ਨਾਲ ਕੈਨੇਡਾ ਗਈ, ਕਿਉਂਕਿ ਉਹ ਕੈਨੇਡਾ ਦੀ ਪੀਆਰ ਹੈ। ਪਰ ਉੱਥੇ ਜਾ ਕੇ ਅਚਾਨਕ ਉਸ ਦੀ ਸਿਹਤ ਖਰਾਬ ਹੋ ਗਈ। ਹਾਲਾਤ ਇਹੋ ਜਿਹੇ ਬਣੇ ਕਿ ਉਸ ਨੂੰ ਵਾਪਸ ਇੰਡੀਆ ਭੇਜਣਾ ਪਿਆ। ਉਸੇ ਵੇਲੇ ਉਸ ਨੇ ਆਪਣੇ ਸੱਸ ਸਹੁਰੇ ਦੇ ਕੋਲ ਉਸ ਦਾ ਇਲਾਜ ਸ਼ੁਰੂ ਕਰਵਾਇਆ ਗਿਆ, ਪਰ ਹਾਲੇ ਤੱਕ ਉਸ ਦੀ ਸਿਹਤ ਵਿੱਚ ਕੋਈ ਵੱਡਾ ਫਰਕ ਨਹੀਂ ਪੈ ਰਿਹਾ। ਮਹਿਕ ਨੇ ਖੁਦ ਆਪਣੀ ਵੀਡੀਓ ਵਿੱਚ ਦੱਸਿਆ ਕਿ ਉਹ ਕਾਫੀ ਕਮਜ਼ੋਰ ਹੋ ਚੁੱਕੀ ਹੈ, ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਚੁੱਕੀ ਹੈ। ਜਿਹੜੀ ਕੁੜੀ ਕਦੇ ਲੋਕਾਂ ਨੂੰ ਆਸ ਤੇ ਹੌਸਲਾ ਦਿੰਦੀ ਸੀ, ਅੱਜ ਖੁਦ ਹੌਸਲੇ ਦੀ ਲੋੜ ਮਹਿਸੂਸ ਕਰ ਰਹੀ ਹੈ। ਇਹ ਹਾਲਾਤ ਦੇਖ ਕੇ ਇੱਕ ਗੱਲ ਮੇਰੇ ਦਿਲ ਨੂੰ ਚੁੱਭਦੀ ਹੈ, ਸਾਨੂੰ ਉਸ ਦੀ ਤੰਦਰੁਸਤੀ ਲਈ ਇਕੱਠੇ ਹੋ ਕੇ ਅਰਦਾਸ ਕਰਨੀ ਚਾਹੀਦੀ ਸੀ, ਵਾਹਿਗੁਰੂ ਅੱਗੇ ਬੇਨਤੀ ਕਰਨੀ ਚਾਹੀਦੀ ਸੀ। ਪਰ ਅਫਸੋਸ, ਅਸੀਂ ਅਜਿਹੇ ਸਮੇਂ ਵਿੱਚ ਵੀ ਦੋਸ਼ ਲਾਉਣ, ਚਰਚਾ ਕਰਨ ਤੇ ਉਸ ਦੀ ਜ਼ਿੰਦਗੀ ਵਿੱਚ ਦਖਲ ਦੇਣ ਵਿੱਚ ਲੱਗੇ ਹੋਏ ਹਾਂ। ਕੀ ਅਸੀਂ ਕਦੇ ਸੋਚਿਆ ਹੈ ਕਿ ਇਹ ਸਭ ਕਰਨ ਨਾਲ ਉਸ ਦੀ ਸਿਹਤ ਹੋਰ ਵੀ ਖਰਾਬ ਹੋ ਸਕਦੀ ਹੈ? ਉਹ ਪਹਿਲਾਂ ਹੀ ਬਿਮਾਰ ਹੈ, ਮਨੁੱਖੀ ਤੌਰ ਤੇ ਟੁੱਟ ਰਹੀ ਹੈ ਤੇ ਅਸੀਂ ਉਸ ਦੀ ਹਿੰਮਤ ਵਧਾਉਣ ਦੀ ਥਾਂ ਉਸ ਦੀ ਨਿੰਦਾ ਕਰਦੇ ਹਾਂ। ਮੇਰਾ ਸਵਾਲ ਹੈ, ਅਸੀਂ ਉਸ ਦੀ ਨਿੱਜੀ ਜ਼ਿੰਦਗੀ ਦੇ ਜੱਜ ਕੌਣ ਹਾਂ? ਕੋਈ ਵੀ ਪਰਿਵਾਰ, ਕੋਈ ਵੀ ਵਿਅਕਤੀ ਪੂਰਾ ਨਹੀਂ ਹੁੰਦਾ। ਹਰ ਕਿਸੇ ਦੇ ਆਪਣੇ ਦੁੱਖ ਸੁੱਖ ਹੁੰਦੇ ਹਨ, ਪਰ ਸਾਡੀ ਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਸਰਬੱਤ ਦਾ ਭਲੇ ਲਈ ਅਰਦਾਸ ਕਰੋ। ਜਦੋਂ ਕਿਸੇ ਤੇ ਕੋਈ ਮੁਸੀਬਤ ਆਵੇ, ਉਸ ਦੇ ਹੱਕ ਵਿੱਚ ਬੋਲੋ, ਨਾ ਕਿ ਉਸ ਨੂੰ ਹੋਰ ਹੇਠਾਂ ਖਿੱਚੋ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਅਰਦਾਸ ਦਾ ਬਲ ਬਹੁਤ ਵੱਡਾ ਹੁੰਦਾ ਹੈ। ਗੁਰੂ ਸਾਹਿਬ ਨੇ ਸਾਨੂੰ ਨਾਮ ਸਿਮਰਨ ਤੇ ਅਰਦਾਸ ਦੀ ਸ਼ਕਤੀ ਬਖਸ਼ੀ ਹੈ। ਜੇ ਅਸੀਂ ਸਭ ਮਿਲ ਕੇ ਮਹਿਕ ਭੈਣ ਲਈ ਅਰਦਾਸ ਕਰਾਂਗੇ, ਵਾਹਿਗੁਰੂ ਉਹਨਾਂ ਨੂੰ ਜਲਦੀ ਨਾਲ ਤੰਦਰੁਸਤ ਕਰਨਗੇ। ਉਹ ਦੁਬਾਰਾ ਪਹਿਲਾਂ ਵਾਂਗ ਖੁਸ਼, ਚੁਸਤ ਤੇ ਸਾਡੇ ਲਈ ਬਲੌਗ ਬਣਾਉਣ ਵਾਲੀ ਬਣੇਗੀ। ਅੱਜ ਦੀ ਇਸ ਵੀਡੀਓ ਰਾਹੀਂ ਮੈਂ ਸਿਰਫ ਇਹੀ ਬੇਨਤੀ ਕਰਦੀ ਹਾਂ, ਆਓ ਅਸੀਂ ਮਹਿਕ ਭੈਣ ਲਈ ਨਿੰਦਾ ਨਹੀਂ, ਦੁਆ ਕਰੀਏ।
ਆਓ ਅਸੀਂ ਸੋਸ਼ਲ ਮੀਡੀਆ ਤੇ ਉਸ ਦੇ ਖਿਲਾਫ ਨਹੀਂ, ਸਗੋਂ ਉਸ ਦੀ ਹਿੰਮਤ ਵਧਾਉਣ ਵਾਲੇ ਸ਼ਬਦ ਲਿਖੀਏ। ਆਓ ਅਸੀਂ ਸਾਰੇ ਰਲ ਮਿਲ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਵਾਹਿਗੁਰੂ ਮਹਿਕ ਭੈਣ ਨੂੰ ਤੰਦਰੁਸਤ ਕਰ ਦੇਣ। ਸਾਨੂੰ ਆਪਣੇ ਅੰਦਰ ਦੀ ਸੋਚ ਸੋਚਣ ਦੀ ਲੋੜ ਹੈ ਕਿ ਕਿਸੇ ਵੀ ਮਨੁੱਖ ਦੇ ਦੁੱਖ ਤੇ ਮਜ਼ਾਕ ਨਹੀਂ ਬਣਾਉਣਾ, ਨਾ ਹੀ ਉਸ ਨੂੰ ਹੋਰ ਦੁੱਖ ਦੇਣਾ। ਸਾਨੂੰ ਸਿੱਖੀ ਦੇ ਅਸੂਲਾਂ ਨੂੰ ਯਾਦ ਰੱਖਣਾ ਹੈ, ਦਇਆ, ਪਿਆਰ, ਸਹਿਯੋਗ। ਮੈਂ ਇਹ ਵੀਡੀਓ ਬਣਾਉਣਾ ਨਹੀਂ ਚਾਹੁੰਦੀ ਸੀ, ਪਰ ਮਹਿਕ ਭੈਣ ਦੀ ਵੀਡੀਓ ਦੇਖ ਕੇ ਮੇਰੇ ਦਿਲ ਵਿੱਚ ਇਹ ਗੱਲਾਂ ਆਈਆਂ। ਮੈਨੂੰ ਲੱਗਾ ਕਿ ਸਾਡੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਜ਼ਰੂਰੀ ਹੈ। ਜੇ ਮੇਰੇ ਸ਼ਬਦਾਂ ਵਿੱਚ ਕਿਸੇ ਨੂੰ ਕੁਝ ਵੀ ਗਲਤ ਲੱਗੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਚਲੋ ਅੰਤ ਵਿੱਚ ਸਾਰੇ ਇਕੱਠੇ ਅਰਦਾਸ ਕਰੀਏ, ਵਾਹਿਗੁਰੂ ਜੀ ਸਾਡੀ ਮਹਿਕ ਭੈਣ ਨੂੰ ਤੰਦਰੁਸਤ ਕਰੋ, ਉਸ ਦੀ ਤਾਕਤ, ਉਸ ਦਾ ਹੌਸਲਾ ਵਧਾ ਦਿਓ, ਉਹ ਦੁਬਾਰਾ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਚਾਨਣ ਭਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅਣਜਾਣੇ ਵਿੱਚ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਮੇਰਾ ਚੈਨਲ ਤੁਹਾਨੂੰ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।